ਬਹੁਤ ਸਾਰੇ ਬੰਦੇ ਨੇ ਜਿਹੜੇ ਧੌਣ 'ਚ ਕਿੱਲਾ ਲਈ ਫਿਰਦੇ ਨੇ ਅਜੇ ਵੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਲੋਕ ਕੱਢ ਦਿੰਦੇ ਆ ਕਿੱਲਾ ਜੀ, ਪਬਲਿਕ ਹੈ। ਆਪਸ 'ਚ ਸਾਰੇ ਰਲੇ ਹੋਏ ਸੀ, ਪੰਜਾਬ ਨੂੰ ਲੁੱਟੀ ਜਾਂਦੇ ਸੀ। ਸੋਚਿਆ ਨਹੀਂ ਸੀ ਇਹਨਾਂ ਨੇ, ਇਹਨੂੰ ਐ ਸੀ ਆਪਾਂ ਦੋਨੇ ਹੀ ਆ, ਕਦੇ ਤੂੰ ਕਦੇ ਮੈਂ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਤੂੰ ਆ ਗਿਆ ਮੈਂ ਤੈਨੂੰ, ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਸਮਝੌਤੇ ਹੋਏ ਹੋਏ ਸੀ। ਉਹ ਬਿਆਨ ਦੇਣ ਚ ਇੱਕ ਦੂਜੇ ਦਾ ਐਂ ਲੱਗਦਾ ਸੀ ਕਿ ਵੀ ਜੇ ਕਿਤੇ ਮਿਲ ਪਏ ਤਾਂ ਜੁੰਡਮ ਜੁੰਡੀ ਹੋਣਗੇ, ਤਾਂ ਇਹ ਤਾਂ ਥਾਪੜੋ ਥਾਪੜੀ ਹੋਣਗੇ। ਪਰ ਜਦੋਂ ਇਕੱਠੇ ਹੁੰਦੇ ਸੀ, ਕੀ ਹਾਲ ਚਾਲ ਹੈ, ਠੀਕ ਹੈ, ਉਹ ਕਰ ਲਿਆ ਸੀ ਕੰਮ, ਹਾਂ ਉਹ ਹੋ ਗਿਆ ਸੀ, ਇੱਕ ਥੋੜਾ ਜਿਹਾ ਹੋਰ ਕਰ ਦਿਓ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ। ਇਹਨਾਂ ਨੂੰ ਇਹ ਨਹੀਂ ਪਤਾ ਸੀ ਕੋਈ ਤੀਜਾ ਵੀ ਆਊਗਾ ਸਤੌਜ ਤੋਂ, ਇਹ ਪਤਾ ਨਹੀਂ ਸੀ ਇਹਨਾਂ ਨੂੰ ਵੀ ਉਹ ਤੁਹਾਨੂੰ ਜਿਹੜਾ ਲੁੱਟਿਆ ਤੁਸੀਂ ਪੰਜਾਬ, ਉਹ ਤੁਹਾਡੇ ਤੋਂ ਹਿਸਾਬ ਮੰਗੂਗਾ, ਇਹ ਪਤਾ ਨਹੀਂ ਸੀ ਉਹਨਾਂ ਨੂੰ। ਆਪਣੀ ਤਾਂ ਰੱਬ ਨੇ ਡਿਊਟੀ ਧੌਣ ਚੋਂ ਕਿੱਲੇ ਕੱਢਣ ਦੀ ਉਹ ਲਾਈ ਹੈ ਤੇ ਕੱਢੇ ਤੁਸੀਂ ਐ। ਮੈਂ ਤਾਂ ਇਹੀ ਦੱਸਿਆ ਵੀ ਇਹਦੇ ਵੀ ਕਿੱਲਾ ਹੈ ਧੌਣ ਚ, ਇਹਦੇ ਵੀ ਧੌਣ ਚ ਕਿੱਲਾ ਹੈ। ਤੁਸੀਂ ਕਿਹਾ ਅੱਛਾ ਠੀਕ ਹੈ, ਆ ਲਓ ਕੱਢਤਾ। ਤਾਂ ਮਸ਼ੀਨਾਂ ਦੇ ਬਟਨ ਦੱਬ ਦੱਬ ਕੇ ਤੁਸੀਂ ਕਿੱਲੇ ਕੱਢੇ ਨੇ ਤੇ ਅੱਜ ਪੰਜਾਬ ਇੱਕ ਸੁਖੀ ਰਾਹ ਤੇ ਬੜੀ ਮੁਸ਼ਕਲ ਨਾਲ ਪਟੜੀ ਤੇ ਚੜਿਆ, ਸਪੀਡ ਫੜਦਾ ਜਾਂਦਾ ਹੈ। ਟਾਈਮ ਲੱਗ ਜੂਗਾ ਥੋੜਾ ਜਿਹਾ, ਪਰ ਸਾਢੇ ਤਿੰਨ ਚਾਰ ਸਾਲ ਦੀ ਉਮਰ ਹੈ, ਜੇ ਬੱਚੇ ਨੂੰ ਵੀ ਆਪਾਂ ਕੰਪੇਅਰ ਕਰ ਲਈਏ, ਸਾਢੇ ਤਿੰਨ ਚਾਰ ਸਾਲ ਦਾ ਬੱਚਾ ਤੋਤਲਾ ਤੋਤਲਾ ਬੋਲਣ ਲੱਗਦਾ, ਪਹਿਲੀ ਦੂਜੀ ਕਲਾਸ 'ਚ ਜਾਣ ਲੱਗਦਾ, ਹਜੇ ਬੀਏ ਐਮਏ ਕਰਨੀ ਹੈ ਬੱਚੇ ਨੇ। ਪਚਵੰਜਾ ਹਜ਼ਾਰ ਛਪੰਜਾ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇਤੀਆਂ, ਇੱਕ ਰੁਪਈਆ ਵੀ ਕੋਈ ਸਿਫਾਰਸ਼ ਵਾਲਾ ਕਹਿ ਦੇ ਵੀ ਇੱਕ ਰੁਪਈਆ ਮਿਲ ਲੱਗ ਗਿਆ ਸਾਡਾ ਜੀ ਪੈਸੇ ਰਿਸ਼ਵਤ ਦੇ ਜਾਂ ਕੋਈ ਸਿਫਾਰਸ਼ ਲੱਗ ਗਈ, ਇੱਕ ਰੁਪਈਆ ਨਹੀਂ। ਕੱਸੀਆਂ ਦਾ, ਨਹਿਰਾਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਬੰਦ ਪਏ ਸੀ ਜਿਹੜੇ, ਉਹਨਾਂ ਦਾ ਪਾਣੀ ਜਿਹੜਾ ਅਠੱਤੀ ਅਠੱਤੀ ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ ਜੀ ਆ ਕੱਸੀ 'ਚ, ਪਾਈਪਾਂ ਥੱਲੇ ਦੱਬਤੀਆਂ, ਕੰਮ ਚੱਲ ਰਿਹਾ ਹੈ। ਬਿਜਲੀ ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਦੋ ਗੱਲਾਂ ਕਹੀਆਂ ਸੀ ਜਦੋਂ ਮੈਂ ਆਪਾਂ ਨਵੇਂ ਨਵੇਂ ਆਏ ਆ, ਕਿਉਂਕਿ ਮੇਰੇ ਦਿਮਾਗ 'ਚ ਨਕਸ਼ੇ ਬਣੇ ਪਏ ਸੀ ਕਿ ਜੇ ਲੋਕਾਂ ਨੇ ਮੌਕਾ ਦਿੱਤਾ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਦੋ ਗੱਲਾਂ ਕਹੀਆਂ ਸੀ। ਇੱਕ ਤਾਂ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਇੱਕ ਤਾਂ ਇਹ ਗੱਲ ਕਹੀ ਸੀ। ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਫੈਕਟਰੀਆਂ ਖੋਲਣਗੇ। ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ, ਲੈ ਇਹ ਕਿਵੇਂ ਹੋ ਜਾਊਗਾ, ਲੈ ਕਿਵੇਂ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ। ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ। ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ ਨੌਂ ਤੋਂ ਪੰਜ ਹੈ ਸਰਕਾਰੀ ਦਫ਼ਤਰਾਂ ਦਾ, ਤੇ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ ਇੱਕ ਵਜੇ ਤੋਂ ਕਿਉਂ ਆ ਵੀ? ਸੱਪਾਂ ਦੀਆਂ ਸਿਰੀਆਂ ਮੱਧਦੇ ਫਿਰਦੇ ਆ ਉੱਥੇ, ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ। ਨੌਂ ਤੋਂ ਪੰਜ ਦਿਓ ਸਵੇਰੇ, ਤੇ ਨਾਲ ਵੱਧ ਦੇ ਦਿਓ, ਨੌਂ ਤੋਂ ਨੌਂ ਦੇ ਦਿਓ, ਬਾਰਾਂ ਘੰਟੇ ਦੇ ਦਿਓ। ਕੋਈ ਕਮਲੇ ਨਹੀਂ ਹੈਗੇ ਕਿਸਾਨ ਵੀ ਆਪਦੀ ਵੱਟਾਂ ਤੋੜ ਲੈਣਗੇ, ਬੰਦ ਕਰ ਦੇਣਗੇ ਮੋਟਰ, ਉਹ ਅਗਲੇ ਦਿਨ ਲਾ ਲੈਣਗੇ, ਕਹਿੰਦੇ ਜਦੋਂ ਮਰਜ਼ੀ ਚਲਾ ਲਓ। ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਬ ਲੱਗ ਜਗਦਾ ਜੀ, ਬਿਜਲੀ ਹੈਗੀ ਆ ਪਰ ਮੋਟਰ ਖੜੀ ਹੈ, ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ, ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ।